ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਤੁਹਾਨੂੰ ਇੱਕ ਪਿਆਰਾ ਜਿਹਾ ਸੁਹਾਗ ਸੁਣਾਉਣ ਲੱਗੀ ਹਾਂ ਮੈਂ। ਮੈਨੂੰ ਆਸ ਹੈ ਤੁਹਾਨੂੰ ਪਸੰਦ ਆਊਗਾ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਾਣੋ ਆਨੰਦ ਪਿਆਰੇ ਜਿਹੇ ਸੁਹਾਗ ਦਾ। ਬੀਬੀ ਦਾ ਬਾਬਲ ਕਹਿੰਦਾ ਏ ਕਿ ਬੀਬੀ ਨੂੰ ਵਿਆਹੇ ਦੇਈਏ। ਬੀਬੀ ਦਾ ਬਾਬਲ ਕਹਿੰਦਾ ਏ ਕਿ ਬੀਬੀ ਨੂੰ ਵਿਆਹੇ ਦੇਈਏ। ਬੀਬੀ ਦੀ ਮਾਤਾ ਕਹਿੰਦੀ ਏ ਕਿ ਜਿੱਥੇ ਬੀਬੀ ਰਾਜ ਕਰੇ। ਬੀਬੀ ਦੀ ਮਾਤਾ ਕਹਿੰਦੀ ਏ ਕਿ ਜਿੱਥੇ ਬੀਬੀ ਰਾਜ ਕਰੇ। ਵਸਣਾ ਮਹਿਲਾਂ ਦਾ ਪੰਘੂੜੇ ਬੈਠੀ ਦਾਤਣ ਕਰੇ। ਵਸਣਾ ਮਹਿਲਾਂ ਦਾ ਪੰਘੂੜੇ ਬੈਠੀ ਦਾਤਣ ਕਰੇ। ਸੌਣਾ ਪਲੰਘਾਂ ਦਾ ਕੇ ਗੋਲੀ ਬੈਠੀ ਪੱਖਾ ਜੀ ਝੱਲੇ। ਸੌਣਾ ਪਲੰਘਾਂ ਦਾ ਕੇ ਗੋਲੀ ਬੈਠੀ ਪੱਖਾ ਜੀ ਝੱਲੇ। ਬੀਬੀ ਦਾ ਵੀਰਾ ਕਹਿੰਦਾ ਏ ਕਿ ਬੀਬੀ ਨੂੰ ਵਿਆਹੇ ਦੇਈਏ। ਬੀਬੀ ਦਾ ਵੀਰਾ ਕਹਿੰਦਾ ਏ ਕਿ ਬੀਬੀ ਨੂੰ ਵਿਆਹੇ ਦੇਈਏ। ਬੀਬੀ ਦੀ ਭਾਬੋ ਕਹਿੰਦੀ ਏ ਕਿ ਜਿੱਥੇ ਬੈਠੀ ਰਾਜ ਕਰੇ।
ਦੀ ਭਾਬੋ ਕਹਿੰਦੀ ਏ ਕਿ ਜਿੱਥੇ ਬੈਠੀ ਰਾਜ ਕਰੇ। ਵਸਣਾ ਮਹਿਲਾਂ ਦਾ, ਪੰਗੂੜੇ ਬੈਠੀ ਦਾਤਣ ਕਰੇ। ਵਸਣਾ ਮਹਿਲਾਂ ਦਾ, ਪੰਗੂੜੇ ਬੈਠੀ ਦਾਤਣ ਕਰੇ। ਸੌਣਾ ਪਲੰਘਾਂ ਦਾ, ਕੇ ਗੋਲੀ ਬੈਠੀ ਪੱਖਾ ਜੀ ਚੱਲੇ। ਸੌਣਾ ਪਲੰਘਾਂ ਦਾ, ਕੇ ਗੋਲੀ ਬੈਠੀ ਪੱਖਾ ਜੀ ਚੱਲੇ। ਬੀਬੀ ਦਾ ਮਾਮਾ ਕਹਿੰਦਾ ਏ ਕਿ ਬੀਬੀ ਨੂੰ ਵਿਆਹੇ ਦਈਏ। ਬੀਬੀ ਦਾ ਮਾਮਾ ਕਹਿੰਦਾ ਏ ਕਿ ਬੀਬੀ ਨੂੰ ਵਿਆਹੇ ਦਈਏ। ਬੀਬੀ ਦੀ ਮਾਮੀ ਕਹਿੰਦੀ ਏ ਕਿ ਜਿੱਥੇ ਬੀਬੀ ਰਾਜ ਕਰੇ। ਬੀਬੀ ਦੀ ਮਾਮੀ ਕਹਿੰਦੀ ਏ ਕਿ ਜਿੱਥੇ ਬੀਬੀ ਰਾਜ ਕਰੇ। ਵਸਣਾ ਮਹਿਲਾਂ ਦਾ, ਪੰਗੂੜੇ ਬੈਠੀ ਦਾਤਣ ਕਰੇ। ਵਸਣਾ ਮਹਿਲਾਂ ਦਾ, ਪੰਗੂੜੇ ਬੈਠੀ ਦਾਤਣ ਕਰੇ। ਸੌਣਾ ਪਲੰਘਾਂ ਦਾ, ਕੇ ਗੋਲੀ ਬੈਠੀ ਪੱਖਾ ਜੀ ਚੱਲੇ। ਸੌਣਾ ਪਲੰਘਾਂ ਦਾ, ਕੇ ਗੋਲੀ ਬੈਠੀ ਪੱਖਾ ਜੀ ਚੱਲੇ।